ਦੋਸਤੋ ਤੁਹਾਡੇ ਨਾਲ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਵੀਡੀਓ ਸਾਂਝੀ ਕਰਨ ਲੱਗਾ ਇਹ ਵੀਡੀਓ ਹਰਿਆਣਾ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਗੱਡੀ ਦੇ ਮਗਰ ਪਖ ਸਿੰਘ ਦੀ ਫੋਟੋ ਲੱਗੀ ਹੋਈ ਸੀ ਤੇ ਇੱਕ ਪੁਲਿਸ ਵਾਲੇ ਨੇ ਉਸ ਗੱਡੀ ਨੂੰ ਘੇਰ ਕੇ ਉਸ ਦਾ 2500 ਦਾ ਚਲਾਨ ਕੱਟਣ ਦੀ ਉਹ ਗੱਲ ਕਰ ਰਿਹਾ ਸੋ ਵੀਡੀਓ ਵੀ ਤੁਹਾਨੂੰ ਦਿਖਾਉਣਾ ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਇੰਨਾ ਕਿ ਜ਼ਿਆਦਾ ਸ਼ੇਅਰ ਕਰਿਓ ਕਿ ਅੱਗੇ ਤੋਂ ਕੋਈ ਵੀ ਪੁਲਿਸ ਵਾਲਾ ਪਖ ਸਿੰਘ ਦੀ ਫੋਟੋ ਦੇਖ ਕੇ ਚਲਾਨ ਕੱਟਣ ਦੀ ਗੱਲ ਕਰਨ ਦੀ ਹਿੰਮਤ ਨਾ ਕਰ ਸਕੇ ਅੱਜ ਉਹ ਦਿਖਾਉਣਾ ਤੁਹਾਨੂੰ ਉਹ ਵੀਡੀਓ ਪੜ੍ਹ ਦਿਓ ਪੜ੍ਹ ਦਿਓ ਜਿਸਕੇ ਮਸਕੂਰ ਤੇ ਚਲਾਨ भाई सीट बेल्ट भी लगा रखी है ना सारी चीज लगात इसका चला कट्टा पच्चीस कानूनी चीज है इसका चलाना पच्चीस मेरी बात सुन मैं भगत सिंह जी की कानून तब आई भाई एक और रही हो क्या क्या चलन बताया आपने

ਤਾਂ ਦੋਸਤੋ ਤੁਸੀਂ ਇਹ ਵੀਡੀਓ ਦੇਖਿਆ ਤੇ ਸਲੂਟ ਆ ਇਸ ਗੱਡੀ ਵਾਲੇ ਵੀਰ ਨੂੰ ਜਿਸ ਨੇ ਝੁਕਣ ਦੀ ਜਗ੍ਹਾ ਸਟੈਂਡ ਲਿਆ ਤੇ ਪੈਸੇ ਕੱਢ ਕੇ ਉਸ ਪੁਲਿਸ ਵਾਲੇ ਦੇ ਹੱਥ ਤੇ ਤਰਤੇ ਕਿ ਤੂੰ ਕੱਟ ਚਲਾਣਾ ਸ਼ੇਅਰ ਕਰ ਦਿਓ ਇਸ ਵੀਰ ਲਈ ਵੀ